ਜਿਹੜਾ ਖਾਣਾ ਕਿਸੇ ਸਮੇਂ ਇੱਕ ਸੌ ਤਿਰਾਸੀ ਰੁਪਏ ਹੁੰਦਾ ਸੀਗਾ, ਹੁਣ ਲਗਭਗ ਉਨਾਸੀ, ਉਨਾਸੀ ਰੁਪਏ ਤੱਕ ਜਿਹੜਾ ਰਹਿ ਗਿਆ। ਮਹਿੰਗਾਈ ਦਸ ਸਾਲਾਂ ਦੇ ਵਿੱਚ ਜਿਹੜੀ ਆ ਦੁੱਗਣੀ ਤਿੱਗਣੀ ਹੋ ਗਈ ਆ, ਪਰ ਸਰਕਾਰ ਇਸ ਚੀਜ਼ ਤੋਂ ਜਿਹੜਾ ਖਾਣੇ ਤੋਂ ਵੀ ਜਿਹੜੇ ਆ ਪੈਸੇ ਆ ਉਹ ਘੱਟ ਕਰ ਰਹੀ ਹੈ। ਪਿਛਲੇ ਲਗਭਗ ਪੰਜ ਸਾਲਾਂ ਤੋਂ, ਦੋ ਹਜ਼ਾਰ ਉੱਨੀ ਤੋਂ ਬਾਅਦ ਸਰਕਾਰ ਨੇ ਜਿਹੜਾ ਕੋਚਿੰਗ ਆ ਉਸ ਤੋਂ ਵੀ ਜਿਹੜਾ ਬੱਚਿਆਂ ਦਾ ਹੱਥ ਜਿਹੜੀ ਆ ਖਿੱਚ ਰਹੀ ਆ। ਪਰ ਸਾਡੇ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਨ ਵਾਲੇ ਬੱਚੇ ਆ, ਜ਼ਿਆਦਾਤਰ ਜਿਹੜੀ ਗਿਣਤੀ ਆ ਸਰਕਾਰੀ ਸਕੂਲਾਂ ਦੇ ਵਿੱਚ ਉਹ ਨਿਮਨ ਕਿਸਾਨੀ ਦੀ ਆ ਜਾਂ ਦਲਿਤ ਵਰਗ ਨਾਲ ਸੰਬੰਧਿਤ ਆ ਜਾਂ ਛੋਟੇ ਜਿਹੜੇ ਆ ਦੁਕਾਨਦਾਰਾਂ ਦੇ ਬੱਚੇ ਆ। ਸਾਡੇ ਸਿੱਖਿਆ ਮੰਤਰੀ ਸਾਹਿਬ ਬੜੀਆਂ ਡੀਂਗਾਂ ਮਾਰਦੇ ਆ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ, ਹਰ ਰੋਜ਼ ਉਹਨਾਂ ਦਾ ਕੋਈ ਨਾ ਕੋਈ ਟਵੀਟ ਆਉਂਦਾ। ਸਾਡੇ ਬੱਚੇ ਇਹਨਾਂ ਸਕੂਲਾਂ ਵੱਲ ਸਰਕਾਰ ਦਾ ਧਿਆਨ ਨਾ ਹੋਣ ਦੇ ਬਾਵਜੂਦ ਵੀ ਇਸ ਸਾਲ ਜਿਹੜੀਆਂ ਪੰਜਾਬ ਦੇ ਵਿੱਚੋਂ ਸਤਾਈ ਪਰਸੈਂਟ ਲਗਭਗ ਮੈਰਿਟਾਂ ਲੈ ਕੇ ਆਏ ਆ। ਬਾਰ੍ਹਵੀਂ ਜਮਾਤ ਦੇ ਵਿੱਚੋਂ ਜਿਹੜੀਆਂ ਤਿੰਨ ਸੌ ਵੀਹ ਮੈਰਿਟਾਂ ਆਈਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚੋਂ, ਅਤੇ ਜਿਹਦੇ ਵਿੱਚੋਂ ਛਿਆਸੀ ਇਕੱਲੇ ਮੈਰਿਟ ਮੈਰੀਟੋਰੀਅਸ ਸਕੂਲ ਦੀਆਂ। ਇੱਕ ਇਹਨਾਂ ਸਕੂਲਾਂ ਦੇ ਵਿੱਚ ਹਰੇਕ ਸਕੂਲ ਦੇ ਵਿੱਚ ਵੀਹ ਕਲਾਸਰੂਮ ਆ ਅਤੇ ਵੀਹ ਦੇ ਵੀਹ ਜਿਹੜੇ ਕਲਾਸਰੂਮ ਆ ਉਹ ਸਾਰੇ ਸਮਾਰਟ ਆ। ਹਰੇਕ ਦੇ ਵਿੱਚ ਪ੍ਰੋਜੈਕਟਰ ਲੱਗਿਆ ਹੋਇਆ, ਸਕਰੀਨ ਲੱਗੀ ਹੋਈ ਆ, ਸਮਾਰਟ ਬੋਰਡ ਲੱਗੇ ਹੋਏ ਆ। ਬੱਚਿਆਂ ਦੇ ਲਈ ਬੈਠਣ ਦੇ ਲਈ ਵਧੀਆ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਜਿਹੜੇ ਆ ਡੈਸਕ ਜਿਹੜੇ ਆ ਉਹ ਲੱਗੇ ਹੋਏ ਨੇ। ਉਹ ਜੋ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਜਾਂ ਭੇਦਭਾਵ ਸਾਡੇ ਨਾਲ ਕੀਤਾ ਜਾ ਰਿਹਾ ਹੈਗਾ, ਬਿਲਕੁਲ ਮੰਨਦੇ ਆਪਾਂ ਹੈਗਾ, ਪਰ ਸਰਕਾਰਾਂ ਜਿਹੜੀਆਂ ਉਹ ਸਮੇਂ-ਸਮੇਂ 'ਤੇ ਇਹਨਾਂ ਚੀਜ਼ਾਂ ਤੋਂ ਧੱਕਾ ਕਰ ਰਹੀਆਂ ਅਧਿਆਪਕਾਂ ਨੂੰ। ਸਰਕਾਰਾਂ ਨੂੰ ਚਾਹੀਦਾ ਵੀ ਅਧਿਆਪਕਾਂ ਦੇ ਜਿਹੜੇ ਆ ਬਣਦੇ ਹੱਕ ਆ ਉਹ ਦੇਣੇ ਚਾਹੀਦੇ ਆ।
ਅਜੋਕੇ ਸਮੇਂ ਦੇ ਵਿੱਚ ਕੋਈ ਬੱਚਾ ਉਸ ਦੀ ਸਿੱਖਿਆ ਦਾ ਮਿਆਰ ਮਾਪਣ ਦੇ ਲਈ ਆ ਜਿਹੜਾ ਉਹ ਮੈਰਿਟ ਨੂੰ ਹਮੇਸ਼ਾ ਬੇਸ ਬਣਾਇਆ ਜਾਂਦਾ ਹੈਗਾ। ਕੋਈ ਟਾਈਮ ਸੀਗਾ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਸੇ ਮੈਰਿਟ ਨੂੰ ਆਧਾਰ ਬਣਾ ਕੇ ਇੱਕ ਸਿਸਟਮ ਲੈ ਕੇ ਆਂਦਾ ਗਿਆ, ਇੱਕ ਨਵਾਂ ਪ੍ਰੋਜੈਕਟ ਲਾਂਚ ਕੀਤਾ ਗਿਆ ਸਿੱਖਿਆ ਦੇ ਖੇਤਰ ਦੇ ਵਿੱਚ। ਉਹ ਪ੍ਰੋਜੈਕਟ ਸੀਗਾ ਮੈਰੀਟੋਰੀਅਸ ਸਕੂਲ। ਮਤਲਬ ਮੈਰਿਟ ਦੇ ਆਧਾਰ ਦੇ ਉੱਤੇ ਉਹਦੇ ਵਿੱਚ ਬੱਚੇ ਆ ਜਿਹੜੇ ਉਹਨਾਂ ਨੂੰ ਐਡਮਿਸ਼ਨ ਮਿਲਦੀ ਸੀ ਅਤੇ ਇਸ ਤੋਂ ਬਾਅਦ ਚੰਗੇ ਟੈਸਟਾਂ ਦੇ ਵਿੱਚ ਆ ਜਿਹੜੇ ਉਹ ਬੱਚੇ ਮੈਰਿਟ ਦੇ ਵਿੱਚ ਆਉਂਦੇ ਸੀਗੇ। ਭਾਵੇਂ ਦਸ ਸਾਲਾਂ ਦੇ ਵਕਫੇ ਦੇ ਦੌਰਾਨ ਇਹ ਸਕੂਲਾਂ ਦੇ ਵਿੱਚ ਜੋ ਮਿਲਦੀਆਂ ਫੈਸਿਲਿਟੀਆਂ ਸੀਗੀਆਂ ਉਹ ਘਟੀਆਂ ਹੈ, ਪਰ ਉਹਨਾਂ ਸਕੂਲਾਂ ਦੇ ਅਧਿਆਪਕਾਂ ਦਾ ਜਜ਼ਬਾ ਜਿਹੜਾ ਹਾਲ ਤੀਕ ਵੀ ਹੈ ਜਿਹੜਾ ਜਿਉਂ ਦਾ ਤਿਉਂ ਬਰਕਰਾਰ ਹੈਗਾ। ਆਪਾਂ ਮੈਰੀਟੋਰੀਅਸ ਸਕੂਲ ਦੇ ਇੱਕ ਅਧਿਆਪਕ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਅਤੇ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਬੱਚਿਆਂ ਨੂੰ ਐਡਮਿਸ਼ਨ ਮਿਲਦੀ ਹੈਗੀ ਆ, ਹੁਣ ਤੱਕ ਪ੍ਰਾਪਤੀਆਂ ਕੀ ਰਹੀਆਂ ਹੈਗੀਆਂ, ਇਸ ਵਿਸ਼ੇ ਦੇ ਨਾਲ ਸੰਬੰਧਿਤ ਸਾਡੇ ਨਾਲ ਗੱਲਬਾਤ ਕਰਨਗੇ ਸਰਦਾਰ ਬਲਰਾਜ ਸਿੰਘ ਜੀ, ਜੋ ਕਿ ਲੰਬੇ ਸਮੇਂ ਤੋਂ ਮੈਰੀਟੋਰੀਅਸ ਸਕੂਲ ਦੇ ਵਿੱਚ ਅਧਿਆਪਨ ਦਾ ਕਾਰਜ ਕਰ ਰਹੇ ਹੈਗੇ ਆ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡੇ ਚੈਨਲ ਦਾ, ਤੁਸੀਂ ਸਾਡੇ ਕੋਲੇ ਆਏ।
ਜੀ। ਅੱਛਾ, ਇਹ ਦੱਸਿਓ ਜੀ, ਮੈਰੀਟੋਰੀਅਸ ਸਕੂਲ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਪ੍ਰੋਜੈਕਟ ਲੈ ਕੇ ਆਂਦਾ, ਮੈਰਿਟ ਦੇ ਆਧਾਰ ਦੇ ਉੱਤੇ ਬੱਚੇ ਆ ਜਿਹੜੇ ਉਹ ਇਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਹੁੰਦੀ ਹੈਗੀ ਆ। ਕਿਸ ਤਰੀਕੇ ਦੇ ਨਾਲ ਆ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਮਿਲਦੀ ਹੈਗੀ, ਕੀ ਕਰਨਾ ਪੈਂਦਾ ਹੈ?
ਦੇਖੋ ਜੀ, ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਸਮੇਂ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਛੇ ਮੈਰੀਟੋਰੀਅਸ ਸਕੂਲ ਖੋਲ੍ਹੇ ਸੀ ਅਤੇ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈਣ ਦੇ ਲਈ ਜਿਹੜੇ ਹੋਣਹਾਰ ਵਿਦਿਆਰਥੀ ਸੀ, ਉਹਨਾਂ ਨੂੰ ਅੱਸੀ ਪਰਸੈਂਟ ਜਿਹੜੇ ਨੰਬਰ ਲੈਣੇ ਪੈਂਦੇ ਸੀ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦਾਖਲਾ ਮਿਲਦਾ ਸੀਗਾ।
ਹੂੰ ਹੂੰ
ਉਸ ਸਮੇਂ ਜਿਹੜਾ ਹੈਗਾ ਪੰਜ ਸੌ ਸੀਟ ਜਿਹੜੀ ਆ ਇੱਕ ਸਕੂਲ ਦੇ ਵਿੱਚ ਸੀਗੀ, ਪੰਜ ਸੌ ਪਲੱਸ ਵਨ, ਪੰਜ ਸੌ ਪਲੱਸ ਟੂ ਦੇ ਵਿੱਚ, ਤਾਂ ਛੇ ਜਿਹੜੇ ਆ ਸਕੂਲ ਸੀਗੇ, ਯਾਨੀ ਕਿ ਛੇ ਹਜ਼ਾਰ ਬੱਚੇ ਦੇ ਲਈ ਇਹ ਸਕੂਲ ਜਿਹੜੇ ਆ ਖੋਲ੍ਹੇ ਗਏ ਸੀਗੇ।
ਹੂੰ
ਤਾਂ ਸਮੇਂ-ਸਮੇਂ 'ਤੇ ਸਰਕਾਰਾਂ ਬਦਲਦੀਆਂ ਗਈਆਂ, ਇਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਿਲਣ ਵਾਲੀਆਂ ਸਹੂਲਤਾਂ ਜਾਂ ਜਿਹੜਾ ਐਡਮਿਸ਼ਨ ਦੀ ਭਰਤੀ ਪ੍ਰਕਿਰਿਆ ਦੀ ਚੋਣ ਆ ਜਿਹੜੀ ਉਹ ਬਦਲਦੀ ਗਈ।
ਹੂੰ
ਜਿਵੇਂ ਆਪਾਂ ਭਰਤੀ ਪ੍ਰਕਿਰਿਆ ਦੀ ਗੱਲ ਹੀ ਕੀਤੀ ਆ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰ ਨੇ ਇਹਨਾਂ ਬੱਚੇ ਦਾ ਸਕੂਲਾਂ ਦੇ ਵਿੱਚ ਦਾਖਲੇ ਦੇ ਲਈ ਬੱਚਿਆਂ ਨੂੰ ਸੱਤਰ ਪਰਸੈਂਟ ਜਨਰਲ ਕੈਟਾਗਰੀ ਦੇ ਲਈ, ਐਸ ਸੀ ਕੈਟਾ ਅਤੇ ਓ ਬੀ ਸੀ ਕੈਟਾਗਰੀ ਦੇ ਲਈ ਜਿਹੜੇ ਪੈਂਹਠ ਪਰਸੈਂਟ ਨੰਬਰ, ਅਤੇ ਉਸ ਤੋਂ ਬਾਅਦ ਇੱਕ ਜਿਹੜਾ ਟੈਸਟ ਆ ਉਹ ਕੀਤਾ ਗਿਆ, ਤਾਂ ਜਾ ਕੇ ਜਿਹੜੇ ਆ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈ ਸਕਦੇ।
ਹੂੰ
ਇਸ ਤੋਂ ਇਲਾਵਾ ਜਿਹੜਾ ਖਾਣੇ ਦੀ ਗੱਲ ਕਰ ਕਰ ਲਈਏ ਆਪਾਂ, ਤਾਂ ਖਾਣੇ ਦੀ ਜਿਹੜੀ ਸਹੂਲਤ ਆ ਬੱਚਿਆਂ ਦੇ ਲਈ, ਕਿਉਂਕਿ ਇਹ ਰਿਹਾਇਸ਼ੀ ਸਕੂਲ ਆ, ਬੱਚਿਆਂ ਦੇ ਲਈ ਰਹਿਣ ਸਹਿਣ ਬਿਲਕੁਲ ਜਿਹੜਾ ਮੁਫਤ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਲਗਭਗ ਇੱਕ ਸੌ ਤਰਾਸੀ ਰੁਪਏ ਜਿਹੜਾ ਪਰ ਡੇ ਬੱਚੇ ਨੂੰ ਜਿਹੜੀ ਆ ਡਾਈਟ ਮਿਲਦੀ ਸੀ, ਕਿਉਂਕਿ ਸਰਕਾਰ ਦਾ ਨਿਸ਼ਾਨਾ ਸੀ ਵੀ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਜੇ ਈ, ਨੀਟ ਵਗੈਰਾ ਕਰਾ ਕੇ ਇੰਜੀਨੀਅਰ, ਡਾਕਟਰ, ਸੀ ਏ ਵਗੈਰਾ ਬਣਾਉਣਾ।
ਹੂੰ
ਤਾਂ ਬੱਚਾ ਤਾਂ ਹੀ ਵਧੀਆ ਪੜ੍ਹਾਈ ਕਰ ਸਕਦਾ ਹੈ ਜੇ ਉਹ ਸਰੀਰਕ ਤੌਰ 'ਤੇ ਤੰਦਰੁਸਤ ਹੋਊਗਾ। ਬਾਕੀ ਇਸ ਉਮਰ ਦੇ ਵਿੱਚ ਜਿਹੜੇ ਕਿਸ਼ੋਰ ਅਵਸਥਾ ਦੇ ਵਿੱਚ ਬੱਚੇ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਵਾਧੇ ਵਿਕਾਸ ਦੇ ਲਈ ਜਿਹੜਾ ਚੰਗਾ ਖਾਣਾ ਮੁਹੱਈਆ ਕਰਵਾਉਣਾ ਸਰਕਾਰ ਦੀ ਜਿਹੜੀ ਆ ਮੁੱਢਲੀ ਜ਼ਰੂਰਤ ਵੀ ਹੈ।
ਹੂੰ
ਪਰ ਹੁਣ ਸਮੇਂ-ਸਮੇਂ 'ਤੇ ਸਰਕਾਰਾਂ ਨੇ ਇਸ ਚੀਜ਼ ਤੋਂ ਵੀ ਜਿਹੜਾ ਹੱਥ ਪਿੱਛੇ ਖਿੱਚ ਰਹੀਆਂ। ਜਿਹੜਾ ਖਾਣਾ ਕਿਸੇ ਸਮੇਂ ਇੱਕ ਸੌ ਤਰਾਸੀ ਰੁਪਏ ਹੁੰਦਾ ਸੀਗਾ, ਹੁਣ ਲਗਭਗ ਸੈਵਨਟੀ ਨਾਈਨ, ਉਨਾਸੀ ਰੁਪਏ ਤੱਕ ਜਿਹੜਾ ਰਹਿ ਗਿਆ।
ਹੂੰ
ਮਹਿੰਗਾਈ ਦਸ ਸਾਲਾਂ ਦੇ ਵਿੱਚ ਜਿਹੜੀ ਆ ਦੁੱਗਣੀ ਤਿੱਗਣੀ ਹੋ ਗਈ ਆ, ਪਰ ਸਰਕਾਰ ਇਸ ਚੀਜ਼ ਤੋਂ ਜਿਹੜਾ ਖਾਣੇ ਤੋਂ ਵੀ ਜਿਹੜੇ ਆ ਪੈਸੇ ਆ ਉਹ ਘੱਟ ਕਰ ਰਹੀ ਆ।
ਜੀ।
ਦੋ ਹਜ਼ਾਰ ਚੌਦਾਂ ਵਿੱਚ ਜਦੋਂ ਇਹ ਸਕੂਲ ਖੋਲ੍ਹੇ ਸੀ ਤਾਂ ਉਸ ਸਕੂਲ ਉਹਨਾਂ ਸਕੂਲਾਂ ਦੇ ਵਿੱਚ ਦੋ ਤਰੀਕੇ ਦੇ ਨਾਲ ਜਿਹੜੀ ਆ ਪੜ੍ਹਾਈ ਹੁੰਦੀ ਸੀ। ਇੱਕ ਸਕੂਲ ਦੇ ਹੀ ਅਧਿਆਪਕ ਜਿਹੜੇ ਲੈਕਚਰਰ ਸਾਹਿਬਾਨ ਆ ਸਾਇੰਸ ਦੀ ਪੜ੍ਹਾਈ ਕਰਾਉਂਦੇ ਸੀ, ਉਸ ਤੋਂ ਬਿਨਾਂ ਇੱਕ ਆਫਲਾਈਨ ਕੋਚਿੰਗ ਹੁੰਦੀ ਸੀ ਜਿਹਦੇ ਨਾਲ ਬੱਚਿਆਂ ਨੂੰ ਜੇਈ, ਨੀਟ ਦੇ ਟੈਸਟ ਦੀ ਤਿਆਰੀ ਕਰਵਾਈ ਜਾਂਦੀ ਸੀ। ਤਾਂ ਉਹ ਜਿਹੜਾ ਟੈਸਟ ਆ, ਉਹਦੀ ਫੀਸ ਆ ਜਿਹੜੀ ਫੋਰਮ ਭਰਨ ਦੀ, ਉਹ ਵੀ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਂਦੀ ਸੀ। ਪਰ ਹੁਣ ਪਿਛਲੇ ਲਗਭਗ ਪੰਜ ਸਾਲਾਂ ਤੋਂ, ਦੋ ਹਜ਼ਾਰ ਉੱਨੀ ਤੋਂ ਬਾਅਦ ਸਰਕਾਰ ਨੇ ਜਿਹੜਾ ਕੋਚਿੰਗ ਆ ਉਸ ਤੋਂ ਵੀ ਜਿਹੜਾ ਬੱਚਿਆਂ ਦਾ ਹੱਥ ਜਿਹੜੀ ਆ ਖਿੱਚ ਰਹੀ ਆ। ਤਾਂ ਜੋ ਸਰਕਾਰ ਇੱਕ ਪਾਸੇ ਤਾਂ ਡੀਂਗਾਂ ਮਾਰ ਰਹੀ ਆ ਸਿੱਖਿਆ ਕ੍ਰਾਂਤੀ ਦੀਆਂ, ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਆਮ ਤੌਰ 'ਤੇ ਪਬਲਿਕ ਦੇ ਵਿੱਚ ਜਾ ਕੇ ਇਸ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ ਦੀਆਂ ਸਤਰਾਂ ਬੋਲਦੇ ਆ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਪਰ ਸਾਡੇ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਨ ਵਾਲੇ ਬੱਚੇ ਆ, ਜ਼ਿਆਦਾਤਰ ਜਿਹੜੀ ਗਿਣਤੀ ਆ ਸਰਕਾਰੀ ਸਕੂਲਾਂ ਦੇ ਵਿੱਚ ਉਹ ਨਿਮਨ ਕਿਸਾਨੀ ਦੀ ਆ ਜਾਂ ਦਲਿਤ ਵਰਗ ਨਾਲ ਸੰਬੰਧਿਤ ਆ ਜਾਂ ਛੋਟੇ ਜਿਹੜੇ ਆ ਦੁਕਾਨਦਾਰਾਂ ਦੇ ਬੱਚੇ ਆ। ਜੇ ਇਹਨਾਂ ਬੱਚਿਆਂ ਦੇ ਅਸੀਂ ਪੜ੍ਹਾਈ ਬਾਰੇ ਜਾਂ ਇਹਨਾਂ ਬੱਚਿਆਂ ਦੇ ਭਵਿੱਖ ਬਾਰੇ ਅਸੀਂ ਨਹੀਂ ਸੋਚਦੇ, ਸਾਡੇ ਵਿੱਚ ਉਹੀ ਸਿਆਸੀ ਟੀਰ ਝਲਕਦਾ ਵੀ ਇਹ ਫਲਾਂ ਸਰਕਾਰ ਨੇ ਬਣਾਏ ਸੀ ਜਾਂ ਫਲਾਂ ਸਰਕਾਰ ਨੇ ਬਣਾਏ ਸੀਗੇ। ਪਰ ਸਰਕਾਰ ਨੂੰ ਚਾਹੀਦਾ ਵੀ ਇਸ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਚੀਜ਼ਾਂ ਦਾ ਜਿਹੜਾ ਵਿਕਾਸ ਕਰਨਾ ਚਾਹੀਦਾ, ਬੱਚਿਆਂ ਵਾਸ ਬਾਰੇ ਜਿਹੜੀ ਉਹ ਖਾਸ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ। ਪਰ ਸਮੇਂ-ਸਮੇਂ 'ਤੇ ਹਰੇਕ ਸਰਕਾਰ ਜਿਹੜਾ ਆਪਦੇ ਸਿਸਟਮ ਨੂੰ ਵਧਾਵਾ ਦੇਣ ਦੇ ਲਈ ਕਰਦੀ ਆ। ਜਿਵੇਂ ਕਾਂਗਰਸ ਸਰਕਾਰ ਨੇ ਸਮਾਰਟ ਸਕੂਲ ਖੋਲ੍ਹ ਲਏ, ਇਹਨਾਂ ਸਕੂਲਾਂ ਇਸ ਸਰਕਾਰ ਨੇ ਜਿਹੜਾ ਹੈਗਾ ਸਕੂਲ ਆਫ ਐਮੀਨੈਂਸ ਦੇ ਨਾਂ 'ਤੇ ਇੱਕ ਨਵਾਂ ਪ੍ਰੋਜੈਕਟ ਲਿਆਂਦਾ, ਪਰ ਉਹ ਬਿਲਕੁਲ ਜਿਹੜਾ ਨਕਲ ਆ ਉਹ ਮੈਰੀਟੋਰੀਅਸ ਸਕੂਲਾਂ ਦੀ ਹੈ। ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਬੱਚੇ ਆ ਇੱਥੇ ਰਹਿਣ ਕਰਕੇ ਉਸ ਨਾਲ ਸਕੂਲਾਂ ਦੇ ਬੱਚਿਆਂ ਨਾਲੋਂ ਬਿਹਤਰ ਆ। ਹੁਣ ਜੇ ਮੌਜੂਦਾ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਸਾਡੇ ਕੋਲੇ ਦਸ ਸਕੂਲ ਆ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ, ਉਹਨਾਂ ਦੇ ਵਿੱਚ ਬਾਨਵੇਂ ਸੌ ਬੱਚਾ ਜਿਹੜਾ ਨਾਨ ਮੈਡੀਕਲ, ਮੈਡੀਕਲ ਅਤੇ ਕਮਰਸ ਦੀ ਪੜ੍ਹਾਈ ਕਰ ਰਿਹਾ। ਉਹ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਦਸਵੀਂ ਪੱਧਰ 'ਤੇ ਇਹ ਵੀ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਵੀ ਸਾਇੰਸ ਦੀ ਪੜ੍ਹਾਈ ਕੀ ਹੁੰਦੀ ਆ, ਅੱਗੇ ਅਸੀਂ ਕੀ ਜਾ ਕੇ ਕਰਨਾ। ਅਸੀਂ ਜਦੋਂ ਉਹਨਾਂ ਨੂੰ ਦਾਖਲਾ ਮਿਲਦਾ, ਉਹਨਾਂ ਦੀ ਸਮੇਂ-ਸਮੇਂ 'ਤੇ ਜਿਹੜੀ ਆ ਅਗਵਾਈ ਕਰਦੇ ਹਾਂ, ਕਾਉਂਸਲਿੰਗ ਕਰਦੇ ਹਾਂ ਵੀ ਤੁਸੀਂ ਇਸ ਤੋਂ ਇਲਾਵਾ ਆਪਣੇ ਫਿਊਚਰ ਦੇ ਵਿੱਚ ਕੀ ਕੁਛ ਕਰ ਸਕਦੇ ਆ, ਇੰਜੀਨੀਅਰ ਬਣ ਸਕਦੇ ਹੋ, ਡਾਕਟਰ ਬਣ ਸਕਦੇ ਹੋ, ਸੀ ਏ ਬਣ ਸਕਦੇ ਹੋ, ਬੈਂਕਿੰਗ ਲਾਈਨ ਦੇ ਵਿੱਚ ਜਾ ਸਕਦੇ ਆ। ਪਰ ਸਰਕਾਰਾਂ ਇਹਨਾਂ ਚੀਜ਼ਾਂ ਤੋਂ ਜਿਹੜੀਆਂ ਬਿਲਕੁਲ ਜਿਹੜਾ ਹੱਥ ਘੁੱਟ ਰਹੀਆਂ। ਸਾਡੇ ਸਿੱਖਿਆ ਮੰਤਰੀ ਸਾਹਿਬ ਬੜੀਆਂ ਡੀਂਗਾਂ ਮਾਰਦੇ ਆ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ, ਹਰ ਰੋਜ਼ ਉਹਨਾਂ ਦਾ ਕੋਈ ਨਾ ਕੋਈ ਟਵੀਟ ਆਉਂਦਾ। ਸਾਡੇ ਬੱਚੇ ਇਹਨਾਂ ਸਕੂਲਾਂ ਵੱਲ ਸਰਕਾਰ ਦਾ ਧਿਆਨ ਨਾ ਹੋਣ ਦੇ ਬਾਵਜੂਦ ਵੀ ਇਸ ਸਾਲ ਜਿਹੜੀਆਂ ਪੰਜਾਬ ਦੇ ਵਿੱਚੋਂ ਸਤਾਈ ਪਰਸੈਂਟ ਲਗਭਗ ਮੈਰਿਟਾਂ ਲੈ ਕੇ ਆਏ ਆ। ਬਾਰ੍ਹਵੀਂ ਜਮਾਤ ਦੇ ਵਿੱਚੋਂ ਜਿਹੜੀਆਂ ਤਿੰਨ ਸੌ ਵੀਹ ਮੈਰਿਟਾਂ ਆਈਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚੋਂ, ਅਤੇ ਜਿਹਦੇ ਵਿੱਚੋਂ ਛਿਆਸੀ ਇਕੱਲੇ ਮੈਰਿਟ ਮੈਰੀਟੋਰੀਅਸ ਸਕੂਲ ਦੀਆਂ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਤਲਵਾੜਾ ਸਕੂਲ ਇਕੱਲਾ ਇੱਕ ਅਜਿਹਾ ਸਕੂਲ ਆ ਜਿੱਥੇ ਨੌਵੀਂ ਦਸਵੀਂ ਦੀਆਂ ਕਲਾਸਾਂ ਚੱਲਦੀਆਂ। ਉੱਥੇ ਤੀਹ ਬੱਚੇ ਜਿਹੜੇ ਅਪੀਅਰ ਹੋਏ ਸੀ ਅਤੇ ਤੀਹ ਬੱਚਿਆਂ ਦੇ ਵਿੱਚੋਂ ਸੱਤ ਮੈਰਿਟਾਂ ਕੋਈ ਛੋਟੀ ਗੱਲ ਨਹੀਂ ਹੁੰਦੀ, ਪਰ ਸਰਕਾਰ ਵੱਲੋਂ ਇੱਕ ਟਵੀਟ ਵੀ ਜਿਹੜਾ ਉਹ ਨਹੀਂ ਕੀਤਾ ਗਿਆ ਵੀ ਬੱਚਿਆਂ ਦਾ ਹੌਸਲਾ ਅਫਜ਼ਾਈ ਦੇ ਲਈ ਸਨਮਾਨਿਤ ਕਰਨਾ ਤਾਂ ਉਹਨਾਂ ਨੂੰ ਦੂਰ।
ਹੂੰ
ਮਤਲਬ ਸਰਕਾਰ ਜਿਹੜੀ ਆ ਇਸ ਨੂੰ ਜਿਹੜੀ ਆ ਰਾਜਨੀਤੀ ਦੀ ਭੇਟ ਚੜ੍ਹਾ ਰਹੀ ਆ। ਜੇ ਸਰਕਾਰ ਸੱਚਮੁੱਚ ਸਿੱਖਿਆ ਕ੍ਰਾਂਤੀ ਦਾ ਨਾਅਰਾ ਲੈ ਕੇ ਆ ਆ ਰਹੀ ਆ ਤਾਂ ਇਹਨਾਂ ਸਕੂਲਾਂ ਵੱਲ ਜਿਹੜਾ ਉਹ ਧਿਆਨ ਦੇਣਾ ਚਾਹੀਦਾ।
ਜੀ
ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ, ਪੰਜਾਬ ਦੇ ਵਿੱਚ ਜਿਹੜੇ ਦਸ ਮੈਰੀਟੋਰੀਅਸ ਸਕੂਲ ਆ, ਉਸ ਸਮੇਂ ਬਿਲਕੁਲ ਨਵੀਂ ਬਿਲਡਿੰਗ ਬਣ ਕੇ ਤਿਆਰ ਹੋਈ, ਦਸ ਦਸ ਏਕੜ ਦੇ ਵਿੱਚ ਸਕੂਲ ਬਣੇ ਨੇ। ਤਕਰੀਬਨ ਸੌ ਕਰੋੜ ਦੇ ਵਿੱਚ ਜਿਹੜਾ ਹੈਗਾ ਇੱਕ ਸਕੂਲ ਜਿਹੜਾ ਬਣਿਆ ਹੋਇਆ ਸੀਗਾ।
ਹੂੰ
ਤਾਂ ਐਡੀ ਵੱਡੀ ਰਕਮ ਜਿਹੜੀ ਆ ਪੰਜਾਬ ਸਰਕਾਰ ਦੀ ਲੱਗੀ ਆ ਜਾਂ ਲੋਕਾਂ ਦੇ ਟੈਕਸ ਦਾ ਜਿਹੜਾ ਪੈਸਾ ਲੱਗਿਆ, ਤਾਂ ਸਰਕਾਰ ਨੂੰ ਉਸ ਨੂੰ ਹੋਰ ਪ੍ਰਫੁੱਲਤ ਕਰਨਾ ਚਾਹੀਦਾ ਸੀਗਾ, ਪਰ ਸਰਕਾਰ ਉਸ ਦੇ ਬਰਾਬਰ ਲਿਆ ਕੇ ਜਿਹੜੇ ਇੱਕ ਨਵਾਂ ਆਪਦਾ ਸਕੂਲ ਆਫ ਐਮੀਨੈਂਸ ਪ੍ਰੋਜੈਕਟ ਚਲਾ ਰਹੀ ਆ, ਤਾਂ ਇਸ ਤਰ੍ਹਾਂ ਜਿਹੜਾ ਉਹਨਾਂ ਸਕੂਲਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਪਰ ਇਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਆ ਮਿਹਨਤ ਜਾਂ ਅਧਿਆਪਕਾਂ ਦੀ ਮਿਹਨਤ ਸਦਕਾ ਅੱਜ ਵੀ ਆ ਜਿਹੜੀਆਂ ਮੈਰਿਟਾਂ ਆ ਕੇ ਪੰਜਾਬ ਦੇ ਵਿੱਚ ਸਿੱਖਿਆ ਦਾ ਜਿਹੜਾ ਮਾਣ ਵਧਾ ਰਹੀਆਂ, ਮੈਰੀਟੋਰੀਅਸ ਸਕੂਲ, ਇਹ ਚੀਜ਼ਾਂ ਜੀ।
ਜੀ। ਅੱਛਾ, ਲੰਬੇ ਸਮੇਂ ਤੋਂ ਤੁਸੀਂ ਅਧਿਆਪਨ ਦਾ ਕਿੱਤਾ ਕਰ ਰਹੇ ਹੈਗੇ ਆ, ਹੁਣ ਤੀਕ ਤੁਸੀਂ ਓਵਰਆਲ ਦਸ ਦੇ ਦਸ ਸਕੂਲ ਦੇਖੇ ਹੋਣਗੇ। ਇਹਨਾਂ ਸਕੂਲਾਂ ਦਾ ਆਮ ਤੌਰ ਦੇ ਉੱਤੇ ਇਨਫਰਾਸਟਰਕਚਰ ਆ ਜਿਹੜਾ, ਉਹ ਉਸੇ ਨੂੰ ਦੇਖ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਸਾਡੇ ਬ- ਲੋਕ ਤਾਂ ਹੀ ਭੇਜਦੇ ਆ ਕਿਉਂਕਿ ਇਨਫਰਾਸਟਰਕਚਰ ਚੰਗਾ ਹੁੰਦਾ। ਇਹਨਾਂ ਸਕੂਲਾਂ ਦਾ ਇਨਫਰਾਸਟਰਕਚਰ ਆ ਜਿਹੜਾ, ਉਹ ਕਿਸ ਤਰ੍ਹਾਂ ਦਾ ਹੈਗਾ? ਪ੍ਰੋਪਰ ਹੈ ਜਾਂ ਅੱਧ ਪਚੱਧਾ ਹੈ?
ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਤੁਸੀਂ ਇਨਫਰਾਸਟਰਕਚਰ ਦੀ ਗੱਲ ਕੀਤੀ ਆ, ਉਹ ਬਹੁਤ ਵਧੀਆ।
ਹੂੰ
ਮੈਨੂੰ ਲੱਗਦਾ ਸ਼ਾਇਦ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਜਿਹੜਾ ਨਾ ਹੋਵੇ। ਆਮ ਤੌਰ 'ਤੇ ਆਪਾਂ ਸਕੂਲ ਦੇਖਦੇ ਹਾਂ, ਪ੍ਰਾਈਵੇਟ ਸਕੂਲ ਦੇ ਵਿੱਚ ਵੀ ਇੱਕ ਕਲਾਸਰੂਮ ਦੇ ਵਿੱਚ ਇੱਕ ਪ੍ਰੋਜੈਕਟਰ ਲਾ ਕੇ ਉਹਨੂੰ ਸਮਾਰਟ ਰੂਮ ਦਾ ਨਾਮ ਦਿੱਤਾ ਜਾਂਦਾ, ਪਰ ਇਹਨਾਂ ਸਕੂਲਾਂ ਦੇ ਵਿੱਚ ਹਰੇਕ ਸਕੂਲ ਦੇ ਵਿੱਚ ਵੀਹ ਕਲਾਸਰੂਮ ਆ ਅਤੇ ਵੀਹ ਦੇ ਵੀਹ ਜਿਹੜੇ ਕਲਾਸਰੂਮ ਆ ਉਹ ਸਾਰੇ ਸਮਾਰਟ ਆ।
ਹੂੰ ਹੂੰ ਸਮਾਰਟ ਜੀ।
ਹਰੇਕ ਦੇ ਵਿੱਚ ਪ੍ਰੋਜੈਕਟਰ ਲੱਗਿਆ ਹੋਇਆ, ਸਕਰੀਨ ਲੱਗੀ ਹੋਈ ਆ, ਸਮਾਰਟ ਬੋਰਡ ਲੱਗੇ ਹੋਏ ਆ। ਬੱਚਿਆਂ ਦੇ ਲਈ ਬੈਠਣ ਦੇ ਲਈ ਵਧੀਆ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਜਿਹੜੇ ਆ ਡੈਸਕ ਜਿਹੜੇ ਆ ਉਹ ਲੱਗੇ ਹੋਏ ਨੇ। ਤਾਂ ਇਸ ਤੋਂ ਇਲਾਵਾ ਜੇ ਮੈਂ ਹੋਸਟਲ ਦੀ ਗੱਲ ਕਰਾਂ ਤਾਂ ਹੋਸਟਲ ਦੇ ਵਿੱਚ ਲੜਕੇ ਅਤੇ ਲੜਕੀਆਂ ਦਾ ਵੱਖਰਾ ਵੱਖਰਾ ਜਿਹੜਾ ਪ੍ਰਬੰਧ ਕੀਤਾ ਗਿਆ। ਲੜਕੀਆਂ ਦੀ ਸੁਰੱਖਿਆ ਦੇ ਲਈ ਜਿਹੜੀ ਆ ਲੇਡੀਜ਼ ਗਾ ਗਾਰਡ ਆ, ਲੇਡੀ ਵਾਰਡਨ ਆ, ਮੁੰਡਿਆਂ ਦੇ ਲਈ ਜਿਹੜੇ ਆ ਜੈਂਟਸ ਵਾਰਡਨ ਆ ਜਾਂ ਜੈਂਟਸ ਜਿਹੜੇ ਆ ਗਾਰਡ। ਤਾਂ ਹਰੇਕ ਇੱਕ ਕਮਰੇ ਦੇ ਵਿੱਚ ਜਿਹੜੇ ਛੇ ਛੇ ਬੈੱਡ ਲੱਗੇ ਹੋਏ ਆ।
ਤਾਂ ਉਹ ਬੈੱਡ ਦਾ ਸਟੱਡੀ ਟੇਬਲ ਲੱਗਿਆ ਹੋਇਆ, ਚੇਅਰ ਲੱਗੀ ਹੋਈ ਆ, ਹਰ ਜਿਹੜੀ ਇਹ ਸਹੂਲਤ ਆ ਬੱਚਿਆਂ ਦੇ ਲਈ ਮੁਹੱਈਆ ਕਰਵਾਈ ਜਾਂਦੀ ਹੈ। ਬੱਚਾ ਜਦੋਂ ਇੱਥੇ ਦਾਖਲਾ ਲੈਂਦਾ ਤਾਂ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਲੱਗਦੀ। ਬੱਚਾ ਇੱਕ ਵਾਰੀ ਜਾਂਦਾ, ਉਸ ਤੋਂ ਬਾਅਦ ਦੋ ਸਾਲ ਬਾਅਦ ਸਾਡੇ ਕੋਲ ਰਹਿ ਕੇ ਜਦੋਂ ਆਉਂਦਾ ਤਾਂ ਬੱਚਾ ਜੇਈ ਨੀਟ ਲਗਭਗ ਜਿਹੜਾ ਉਹ ਕਲੀਅਰ ਕਰਨ ਜਾਂ ਉਹਦੀ ਤਿਆਰੀ ਕਰਕੇ ਹੀ ਜਿਹੜਾ ਉਹ ਬਾਹਰ ਆਉਂਦਾ। ਤਾਂ ਬਾਹਰੋਂ ਦਿੱਖ ਦੇ ਵਿੱਚ ਵੀ ਜਿਹੜੇ ਇਹ ਸਕੂਲ ਆ, ਬਿਲਕੁਲ ਇਸ ਤਰ੍ਹਾਂ ਲੱਗਦੇ ਆ ਵੀ ਜਿਵੇਂ ਕੋਈ ਪ੍ਰਾਈਵੇਟ ਸਕੂਲ ਹੋਵੇ, ਨਾਮਵਰ ਸਕੂਲ ਹੋਵੇ, ਪਰ ਇਹ ਇੱਕ ਸੌ ਇੱਕ ਪਰਸੈਂਟ ਜਿਹੜੇ ਆ ਉਹ ਸਰਕਾਰੀ ਸਕੂਲ ਆ। ਆਮ ਲੋਕਾਂ ਨੂੰ ਜੀ ਜਿਹੜਾ ਇਹਦੇ ਬਾਰੇ ਹਜੇ ਬਹੁਤ ਘੱਟ ਗਿਆਨ ਆ ਵੀ ਜਿਹੜੇ ਮੈਰੀਟੋਰੀਅਸ ਸਕੂਲ ਆ ਇਹ ਕਿਸੇ ਸੰਸਥਾ ਦੇ ਸਕੂਲ ਆ ਜਾਂ ਕਿਵੇਂ। ਇਹ ਬਿਲਕੁਲ ਜਿਹੜੇ ਆ ਉਹ ਸਰਕਾਰੀ ਸਕੂਲ ਆ। ਤਾਂ ਸਰਕਾਰ ਨੂੰ ਇਹਨਾਂ ਵੱਲ ਜਿਹੜਾ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਕੋਈ ਰਿਹਾਇਸ਼ੀ ਸਕੂਲ ਆ ਤਾਂ ਹੁਣ ਤੱਕ ਦੇ ਇਤਿਹਾਸ ਵਿੱਚ ਸਿਰਫ ਮੈਰੀਟੋਰੀਅਸ ਸਕੂਲ ਆ, ਜਿੱਥੇ ਸਿਰਫ ਸਾਇੰਸ ਦੀ ਜਿਹੜੀ ਪੜ੍ਹਾਈ ਕਰਵਾਈ ਜਾਂਦੀ ਹੈ।
ਜੀ, ਕਿੰਨੇ ਮਿੰਟ ਹੋ ਗਏ? ਗਿਆਰਾਂ। ਅੱਛਾ, ਹੁਣ ਤੀਕ ਦਾ ਜਿਹੜਾ ਤੁਹਾਡਾ ਤਜਰਬਾ ਰਿਹਾ ਹੈਗਾ ਇਸ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ, ਐਜ ਏ ਟੀਚਿੰਗ ਟੀਚਰ ਜਿਹੜਾ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ ਇਹਨਾਂ ਸਕੂਲਾਂ ਦੇ ਵਿੱਚ?
ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਕੁਛ ਵੱਖਰਾ ਤਜਰਬਾ ਹੈਗਾ। ਜਿਵੇਂ ਹੁਣ ਨੋਰਮਲ ਸਕੂਲ ਦੇ ਵਿੱਚ ਮੈਂ ਪਿੱਛੇ ਕਰੋਨਾ ਕਾਲ ਦੇ ਵਿੱਚ ਡੈਪੂਟੇਸ਼ਨ ਲਾ ਕੇ ਆਇਆ ਸੀ ਨੋਰਮਲ ਡੇ ਸਕੂਲ ਦੇ ਵਿੱਚ। ਉਦੋਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਕਰੋਨਾ ਦੀਆਂ ਨੀਤੀਆਂ ਹੋਣ ਕਰਕੇ, ਇਸ ਤਰ੍ਹਾਂ ਦੀਆਂ ਬੰਦਿਸ਼ਾਂ ਹੋਣ ਕਰਕੇ ਐਡਮਿਸ਼ਨ ਨਹੀਂ ਹੋਈ ਸੀ ਉਸ ਸਾਲ। ਇਹਨਾਂ ਸਕੂਲ ਦੂਸਰੇ ਸਕੂਲਾਂ ਦੇ ਵਿੱਚ ਆਮ ਤੌਰ 'ਤੇ ਕੀ ਹੁੰਦਾ ਕਿ ਇੱਕ ਅਧਿਆਪਕ ਸਵੇਰੇ ਜਾਂਦਾ, ਦੁਪਹਿਰ ਤੱਕ ਆਉਂਦਾ, ਛੇ ਘੰਟੇ ਤੱਕ ਦਾ ਜਿਹੜਾ ਉਹ ਰੂਟੀਨ ਹੁੰਦਾ ਉਹਦਾ ਅਧਿਆਪਕ ਦਾ। ਉਸ ਤੋਂ ਬਾਅਦ ਬੱਚਾ ਘਰੇ ਚਲਾ ਜਾਂਦਾ, ਅਧਿਆਪਕ ਨੂੰ ਨਹੀਂ ਪਤਾ ਵੀ ਬੱਚਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਇਹਨਾਂ ਸਕੂਲਾਂ ਦੇ ਵਿੱਚ ਬੱਚੇ ਆ ਜਿਹੜੇ ਉਹ ਚੌਵੀ ਘੰਟੇ ਰਹਿੰਦੇ ਆ। ਅਧਿਆਪਕ ਹੋਣ ਦੇ ਨਾਲ ਨਾਲ ਬੱਚੇ ਦਾ ਮਾਪਿਆਂ ਦੀ ਤਰ੍ਹਾਂ ਨੂੰ ਖਿਆਲ ਵੀ ਰੱਖਣਾ ਪੈਂਦਾ। ਕਈ ਵਾਰ ਜੇ ਕੋਈ ਬੱਚਾ ਹੋਸਟਲ ਦੇ ਵਿੱਚ ਬਿਮਾਰ ਹੋ ਜਾਂਦਾ ਤਾਂ ਅਧਿਆਪਕ ਵੀ ਉਹਨੂੰ ਇਮੀਡੀਏਟਲੀ, ਜਾਂ ਭਾਵੇਂ ਸਾਡੇ ਸਕੂਲਾਂ ਦੇ ਵਿੱਚ ਸਟਾਫ ਨਰਸ ਵਗੈਰਾ ਭਰਤੀ ਕੀਤੇ ਹੋਏ ਆ, ਜੇ ਕੋਈ ਸੀਰੀਅਸ ਬੱਚਾ ਹੁੰਦਾ ਤਾਂ ਉਹਨੂੰ ਇਮੀਡੀਏਟਲੀ ਹੋਸਪਿਟਲ ਵਗੈਰਾ ਜਿਹੜਾ ਉਹ ਲੈ ਕੇ ਜਾਣਾ ਪੈਂਦਾ। ਤਾਂ ਇਹਨਾਂ ਦੇ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਇੱਕ ਵੱਖਰਾ ਜਿਹੜਾ ਹੈਗਾ ਅਨੁਭਵ ਆ ਵੀ ਉਹਨਾਂ ਸਕੂਲਾਂ ਨਾਲੋਂ ਇਹਨਾਂ ਸਕੂਲਾਂ ਵਿੱਚ ਬਿਲਕੁਲ ਜਿਹੜਾ ਵੱਖਰੀ ਚੀਜ਼ ਆ। ਬਾਕੀ ਸਾਡੇ ਜਿਹੜੇ ਬੱਚੇ ਆ ਹੁਣ ਤੱਕ ਦੇ, ਜੇ ਜੇ ਆਪਾਂ ਬੱਚੇ ਗਿਣਨ ਲੱਗ ਜਾਈਏ ਤਾਂ ਸ਼ਾਇਦ ਬਹੁਤ ਸਮਾਂ ਲੱਗ ਜੇ। ਮੈਂ ਤੁਹਾਨੂੰ ਦੋ ਕੁ ਬੱਚਿਆਂ ਦੀ ਉਦਾਹਰਨ ਦਿੰਦਾ। ਇੱਕ ਬੱਚਾ ਸਾਡੇ ਕੋਲੇ ਜੱਜਲ ਪਿੰਡ ਆ ਤਲਵੰਡੀ ਕੋਲੇ, ਉਹਦੇ ਫਾਦਰ ਸਾਹਿਬ ਜਿਹੜੇ ਆ ਪੈਂਚਰ ਲਾਉਂਦੇ ਸੀ। ਸਾਡੇ ਕੋਲੇ ਬੱਚਾ ਪੜ੍ਹ ਕੇ ਗਿਆ, ਅੱਜ ਉਹ ਬੱਚਾ ਰਜਿੰਦਰਾ ਕਾਲਜ ਦੇ ਵਿੱਚ ਐਮ ਬੀ ਬੀ ਐਸ ਕਰ ਰਿਹਾ। ਜੇਕਰ ਉਹ ਨੋਰਮਲ ਸਕੂਲ ਦੇ ਵਿੱਚ ਹੁੰਦਾ, ਆਰਟਸ ਦੇ ਨਾਲ ਪਲੱਸ ਪਲੱਸ ਟੂ ਕਰ ਲੈਂਦਾ, ਸ਼ਾਇਦ ਉਹ ਇਸ ਚੀਜ਼ ਬਾਰੇ ਨਹੀਂ ਸੋਚ ਸਕਦਾ ਸੀ। ਇਸੇ ਤਰ੍ਹਾਂ ਦੀ ਦੂਸਰੀ ਉਦਾਹਰਨ ਸਾਡੇ ਸਾਹਮਣੇ ਇੱਕ ਮਲੋਟ ਤੋਂ ਲੜਕੀ ਆ ਨਸੀਬ ਕੌਰ, ਜਿਸ ਦੇ ਮਦਰ ਆਂਗਣਵਾੜੀ ਦੇ ਵਿੱਚ ਨੌਕਰੀ ਕਰਦੇ ਆ।
ਘੱਟ ਜਿਹੜੀ ਤਨਖਾਹ ਹੋਣ ਦੇ ਬਾਵਜੂਦ ਆਮ ਵਿਅਕਤੀ ਹੈ ਜਿਹੜਾ ਉਹ ਐਮ ਬੀ ਬੀ ਐਸ ਦੀ ਪੜ੍ਹਾਈ ਨਹੀਂ ਕਰਵਾ ਸਕਦਾ ਗਾ। ਤਾਂ ਉਹ ਲੜਕੀ ਵੀ ਜਿਹੜੀ ਸਾਡੀ ਆ ਰਜਿੰਦਰਾ ਕਾਲਜ ਦੇ ਵਿੱਚ ਐਮ ਬੀ ਬੀ ਐਸ doctorate ਦੀ ਜਿਹੜੀ ਆ ਉਹ ਪੜ੍ਹਾਈ ਕਰ ਰਹੀ ਹੈ।
ਜੀ।
ਹਾਂਜੀ, ਤਾਂ
ਅੱਛਾ, ਲੰਬੇ ਸਮੇਂ ਤੋਂ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਪਰ ਜੇਕਰ ਦੇਖੀਏ ਤਾਂ ਇੱਕ ਰੈਗੂਲਰ ਅਧਿਆਪਕ ਜੋ ਡਿਪਾਰਟਮੈਂਟ ਦੇ ਵਿੱਚ ਆ, ਮਿਨੀਮਮ ਸੱਠ ਪਰਸੈਂਟ ਜੋ ਸੈਲਰੀ ਹੈਗੀ ਆ ਇਹਨਾਂ ਅਧਿਆਪਕਾਂ ਦੇ ਨਾਲੋਂ ਵੱਧ ਹੈਗੀ। ਕਿਤੇ ਨਾ ਕਿਤੇ ਵੱਡੇ ਪੱਧਰ 'ਤੇ ਡਿਸਕ੍ਰਿਮੀਨੇਟ ਆ। ਜਦੋਂ ਇਸ ਤਰ੍ਹਾਂ ਦਾ ਡਿਸਕ੍ਰਿਮੀਨੇਟ ਦੇਖਣ ਨੂੰ ਮਿਲਦਾ ਹੈਗਾ, ਕਿਵੇਂ ਸੋਚਦੇ ਹੈਗੇ?
ਦੇਖੋ, ਜੋ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਜਾਂ ਭੇਦਭਾਵ ਸਾਡੇ ਨਾਲ ਕੀਤਾ ਜਾ ਰਿਹਾ ਹੈਗਾ, ਬਿਲਕੁਲ ਮੰਨਦੇ ਆਪਾਂ ਹੈਗਾ, ਪਰ ਸਰਕਾਰਾਂ ਜਿਹੜੀਆਂ ਉਹ ਸਮੇਂ-ਸਮੇਂ 'ਤੇ ਇਹਨਾਂ ਚੀਜ਼ਾਂ ਤੋਂ ਧੱਕਾ ਕਰ ਰਹੀਆਂ ਅਧਿਆਪਕਾਂ ਨੂੰ। ਸਰਕਾਰਾਂ ਨੂੰ ਚਾਹੀਦਾ ਵੀ ਅਧਿਆਪਕਾਂ ਦੇ ਜਿਹੜੇ ਆ ਬਣਦੇ ਹੱਕ ਆ ਉਹ ਦੇਣੇ ਚਾਹੀਦੇ ਆ। ਤਾਂ ਸਰਕਾਰ ਨੂੰ ਦੀ ਸਾਨੂੰ ਸਾਨੂੰ ਸਰਕਾਰ ਦੀ ਵੱਲ ਜਿਹੜੀ ਆ ਪੁਰਜ਼ੋਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਅਧਿਆਪਕਾਂ ਦੇ ਨਾਲ ਜਿਹੜਾ ਹੈਗਾ ਇਹ ਵਖਰੇਵਾਂ ਜਿਹੜਾ ਉਹ ਨਾ ਕੀਤਾ ਜਾਵੇ, ਇਹਨਾਂ ਨੂੰ ਸਕੂਲਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਿਹੜੀਆਂ ਬਣਦੀਆਂ ਜਿਹੜੀਆਂ ਜਾਇਜ਼ ਮੰਗਾਂ ਸਾਰੀਆਂ ਪੂਰੀਆਂ ਕੀਤੀਆਂ ਜਾਣ।